ਪਿੰਡ ਦਾ ਖੇਡ ਮੈਦਾਨ ਵਿੱਚ ਬੂਟਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਸਾਹਮਣਾ ਕਰਦੇ ਆ, ਬਿੱਟੂ ਬਾਲਿਆਂ ਵਾਲੀ ਪਿੰਡ ਦਾ, ਕੀਚਰ ਅਰਨੀ ਵਾਲੇ ਦਾ, ਰਿੰਕੂ ਰੋੜੀ ਦਾ ਤੇ ਬੇਰ ਵਾਲਾ ਪਿੰਡ ਹੈ ਸੁਖਮਨ ਦਾ, ਰਾਜਸਥਾਨ ਵਾਲਾ ਮੁੰਡਾ ਹੈ। ਹੁਣ ਚਾਰਾਂ ਚੋਂ ਕੌਣ? ਹਾਂ, ਕਹਿੰਦੇ ਵੀ ਦਾ ਪੇਚਾਂ ਦੀ ਪਟਾਰੀ ਹੈ, ਇਹਦਾ ਬਾਲਿਆਂ ਵਾਲੀ ਪਿੰਡ ਹੈ। ਪਿੰਡ ਦੇ ਚਾਰ ਜਨਵਰੀ ਨੂੰ ਤੁੰਗ ਵਾਲੀ ਵਿੱਚ ਰੌਣਕਾਂ ਲੱਗੀ। ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਸਾਹਮਣਾ ਕਰਦੇ ਆ। ਹੁਣ ਚਾਰਾਂ ਵਿੱਚੋਂ ਕੌਣ, ਕਿਹੜਾ ਮੁੰਡਾ ਜੱਫਾ ਲਾ ਕੇ ਬੱਲੇ ਬੱਲੇ ਕਰਾਊ ਮੇਰੇ ਮਿੱਤਰੋ, ਕਿ ਫਰਕ ਦੇ ਡੋਲੇ ਮੈਨੂੰ ਲੱਗਦਾ ਕੁਝ ਵੀ ਕਰਾਉਣਗੇ ਰੇਡਰ ਤੇ ਜਾਫੀ ਯਾਰੋ। ਜਦੋਂ ਫੇਰ ਫੇਰ ਕੇ ਕਬੱਡੀਆਂ ਐਨ ਸਿਰ ਦਾ ਧਾਵੀ ਹੈ ਖੇਡ ਕਬੱਡੀ ਦਾ। ਲਓ ਪੈਂਦੀ ਹੋਈ ਰੇਡ ਹੈ, ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਿੱਚੋਂ ਕੌਣ? ਕੀਚਰ ਅਰਨੀ ਵਾਲਾ, ਵਜੀਰਾ ਅਰਨੀ ਵਾਲਾ, ਫੁੱਲੂ ਫੇਰਾ। ਲਓ ਕੀਚਰ ਮੇਰੇ ਮਿੱਤਰੋ ਧਰਦਾ ਧੌਣ ਤੇ ਹੱਥ, ਫੜਦਾ ਕੂਣੀ ਵਾਲਾ ਜ਼ੋਰ ਹੋ ਗਿਆ ਮੂਹਰੇ, ਭਰ ਗਿਆ ਬਗਲਾ, ਐਨ ਸਿਰਾ ਕਰ ਗਿਆ ਵੀ ਮੁੰਡਾ ਅਰਨੀ ਵਾਲੇ ਪਿੰਡ ਦਾ ਕੀਚਰ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਨੰਬਰ ਗਿਆ।
ਗੁਰਪ੍ਰੀਤ ਕੈਸ਼ੀਅਰ ਆ ਕੇ ਮੇਰੇ ਨਾਲ ਸੰਪਰਕ ਕਰ ਲਵੇ। ਗੁਰਪ੍ਰੀਤ ਕੈਸ਼ੀਅਰ ਉਹ ਸਾਹਮਣੇ ਰੇਡ ਪਾ ਚੁੱਕੀ ਹੈ। ਕਾਲਾ ਕੋਟ ਫਤਿਹ ਦਾ ਕੌਡੀ ਦੇ ਮੈਦਾਨ 'ਚ ਵਾਧਾ ਹੋਇਆ ਔਰ ਟੱਕਰ ਸਿਰੇ ਦੀ ਮੇਰੇ ਮਿੱਤਰੋ, ਲੱਗਦਾ ਜ਼ੋਰ ਤੇ ਪੁਆਇੰਟ।
ਤੇ ਕੀਚਰ ਦੀ ਟੱਕਰ ਹੈ, ਇਧਰਲੇ ਪਾਸੇ ਭਰ ਲਈ ਮਗਰ ਵੱਜ ਗਈ ਕੈਂਚੀ, ਜ਼ੋਰ ਲੱਗਿਆ ਹੋਇਆ, ਗੁੱਟ ਫੜਿਆ ਹੋਇਆ, ਪੰਪ ਵੱਜ ਰਿਹਾ। ਆਓ ਸਾਹਮਣੇ ਫੇਰ ਲੱਕ ਫੜਿਆ ਗਿਆ, ਫੇਰ ਕਹਿੰਦੇ ਜੱਫਾ ਲੱਗ ਗਿਆ ਤੇ ਨੰਬਰ ਜਾਫੀਆਂ ਦੀ ਟੀਮ ਦੇ ਲਈ। ਮੁੰਡੇ ਨੇ ਮਨਮੀਤ ਨੇ ਕਬੱਡੀ ਪਾਈ ਹੈ, ਕਰੀ ਵੀ ਜੇਕਰ ਸੋਹਣਿਆ। ਬਹਿ ਜਾਓ, ਬਹਿ ਜਾਓ, ਬਹਿ ਜਾਓ ਭਰਾ ਬਣ ਕੇ, ਬਹਿ ਜਾ ਤਲਵੰਡੀ ਵਾਲਾ, ਬਹਿ ਜਾ ਵੀਰ ਬਣ ਕੇ। ਵਿੱਕੀ ਦੋਨੇ ਮੈਂ ਤੇਰੇ ਨਾਲ ਵੀ ਭਾਲਾ ਵੀਰ ਬਣ ਕੇ। ਬਹਿ ਜਾ ਬਾਈ, ਜਿਹਨੇ ਕਬੱਡੀ ਨਹੀਂ ਪਾਉਣੀ, ਬਹਿ ਜਾ ਭਰਾ ਬਣ ਕੇ। ਪਾ ਵੀ ਗੋਲੀ ਰੋਟੀ ਕੌਣ ਠੱਲੂ ਤੂਫਾਨਾਂ ਨੂੰ ਫਰਕ ਵਿੱਚ ਨਹੀਂ ਪੈਂਦੇ ਕੋਲੇ। ਅੱਜ ਤੂਫਾਨ ਵਰਗੇ ਮੁੰਡੇ ਆਏ ਹੋਏ ਆ ਮੇਰੀ ਧਰਤੀ ਤੇ, ਕੌਣ ਠੱਲੂਗਾ ਇਹ ਸਮੇਂ ਤੇ ਪਤਾ ਲੱਗ ਜਾਣਾ ਹੈ। ਔਰ ਸਾਹਮਣੇ ਪੈ ਗਈ ਪੁੱਠੀ, ਇਹ ਆਪਣੇ ਦੰਦ ਚੀਰ ਦੀ ਕੰਧ ਬੜੀ ਮਜ਼ਬੂਤੀ ਹੁੰਦੀ ਜਦੋਂ
ਜੀ ਬਾਰੇ ਦੀ ਕੁਸ਼ਤੀ ਪੱਕਾ ਸਾਟਣ ਵਿੱਚ ਤੇਰਾ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲੀ ਬਣ ਕੇ ਵੇਖ ਲੋ ਮੇਲਾ ਯਾਰਾਂ ਦਾ। ਉਧਰਲੇ ਪਾਸੇ ਵਾਹ ਓਏ ਗੱਭਰੂ ਬੱਲੇ
ਲੱਗਿਆ ਸੀ ਮੇਰੇ ਵੀਰੋ। ਔਰ ਸਾਹਮਣੇ ਇਧਰਲੇ ਪਾਸੇ ਰਮੀ ਲਾਲ ਬਾਈ ਦੀ ਧਰਤੀ ਇੱਥੇ। ਤਾੜੀਆਂ ਮਾਰ ਲਓ ਰਮੇ ਵਾਲੇ ਪਲੇਅਰ ਦੇ ਮੈਚ ਦੇ ਲੱਗੇ, ਕਰੀ ਖੋਲ ਕੇ ਤਾੜੀਆਂ ਮਾਰ ਲਓ। ਐ ਮੁੰਡਾ ਤਗੜਾ ਨੰਬਰ।
ਰੋੜੀ ਦਾ ਗੁਰਜੀਤ ਸਿੰਘ ਇਸ ਵੇਲੇ ਲੱਗਦਾ ਹੋਇਆ ਜੱਫਾ। ਉਧਰ ਸਾਡੇ ਮੰਦਰ ਗਿੱਲ ਵੀ ਗਿੱਲ ਪਰਿਵਾਰ ਦੇ ਆਇਆ, ਸੋ ਧੰਨਵਾਦ। ਹਰਜੀਤ ਸ਼ੇਰਗਿੱਲ ਸਾਡਾ ਕੈਨੇਡਾ ਵਿੱਚ ਬੈਠਾ, ਇਹ ਵੀ ਮੁਬਾਰਕਬਾਦ ਪੇਸ਼ ਕਰਦਾ ਇਹਦੇ ਮੇਲੇ ਨੂੰ। ਬਹੁਤ ਵੱਡਾ ਸਤਿਕਾਰ। ਰਾਮਾ ਮੰਡੀ ਦੇ ਸੇਠ ਆਏ ਆ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਨਾਲ ਕਮਾਲੂ ਪਿੰਡ ਦੇ ਸਰਪੰਚ ਸਾਹਿਬ ਆਇਆ, ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਵਧੀਆ ਵਧੀਆ।